ਡੇਲੀ ਪਬਲੀ ਨਿਊਜ਼ ਦਾ ਥੋੜਾ ਸਵਾਗਤ ਆ ਥੋੜੀ ਜਿਹੀ ਨਵੀਂ ਖਬਰ ਨਵੀਂ ਚਰਚਾ ਲੈ ਕੇ ਆ ਅੱਜ ਤੁਹਾਨੂੰ ਵੱਡੀ ਖਬਰ ਦੀ ਜਾਣਕਾਰੀ ਦੇਣ ਜਾਣ ਜਾ ਰਿਹਾ ਆ ਖਬਰ ਲਾਰੈਂਸ ਬਸ਼ਨੋਈ ਦੇ ਨਾਲ ਜੁੜੀ ਆ ਲਾਰੈਂਸ ਬਸ਼ਨੋਈ ਗੈਂਗ ਦੇ ਨਾਲ ਜੁੜੀ ਹੋਈ ਆ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਆ ਕੁਝ ਮਹੀਨੇ ਪਹਿਲਾਂ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੁੰਦਾ ਉਸ ਦੌਰਾਨ ਸਾਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਆ ਜਾਂਚ ਕਰਨ ਦੇ ਦੌਰਾਨ ਇੱਕ ਦੋਸ਼ੀ ਜਿਹੜਾ ਕਿ ਲਾਰੈਂਸ ਬਸ਼ਨੋਈ ਗੈਂਗ ਦਾ ਮੁੱਖ ਸਰਗਨਾ ਹੈਗਾ ਟੀਨੂ ਟੀਨੂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀ ਉਸ ਤੋਂ ਬਾਅਦ ਜਦੋਂ ਟੀਨੂ ਉਹਨੂੰ ਹਿਰਾਸਤ ਵਿੱਚ ਲਿਆ ਸੀਗਾ ਤੇ ਲੇਕਿਨ ਪਰ ਟੀਨੂ ਦੇ ਸਾਥੀਆਂ ਨੇ ਉਸਨੂੰ ਹੋਟਲ ਦੇ ਵਿੱਚੋਂ ਪੁਲਿਸ ਦੀ ਕਸਟਡੀ ਦੇ ਵਿੱਚੋਂ ਭਜਾ ਲਿਆ ਸੀ ਉੱਥੋਂ ਭੱਜ ਗਿਆ ਸੀ ਫਰਾਰ ਹੋ ਗਿਆ ਸੀ ਇਸ ਮਾਮਲੇ ਦੇ ਵਿੱਚ ਅੱਜ ਲੁਧਿਆਣਾ ਪੁਲਿਸ ਨੂੰ ਸਫਲਤਾ ਮੀਡੀਆ ਲੁਧਿਆਣਾ ਐ ਐਸਟੀਐਫ ਵੱਲੋਂ ਜਦੋਂ ਅੱਜ ਗੁਪਤ ਸੂਚਨਾ ਦੇ ਆਧਾਰ ਤੇ ਸ਼ਿਮਲਾਪੁਰੀ ਰਹਿਣ ਵਾਲੇ ਇੱਕ ਦੋਸ਼ੀ ਨੂੰ ਸਕੂਟਰੀ ਸਮੇਤ ਕਾਬੂ ਕੀਤਾ ਜਿਸ ਦੇ ਨਾਲ ਇੱਕ ਦੋਸ਼ੀ ਰਜਿੰਦਰ ਸਿੰਘ ਉਰਫ ਗੋਰਾ ਜਿਹੜਾ ਨਾਲ ਸੀ ਜਦੋਂ ਇਹ ਡਿਗੀ ਦੀ ਤਲਾਸ਼ੀ ਲਈ ਗਈ ਤੋ 750 ਗ੍ਰਾਮ ਹੀਰੋਨ ਬਰਾਮਦ ਹੁੰਦੀ ਹੈ ਜ ਜਦੀ ਕੀਮਤ ਕਰੋੜਾਂ ਦੇ ਵਿੱਚ ਸਭ ਤੋਂ ਵੱਡੀ ਹੈ ਰਜਿੰਦਰ ਔਫ ਗੋਰਾ ਅਤੇ ਨੀਦਰਜ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਸਭ ਤੋਂ ਵੱਡੀ ਜਾਣਕਾਰੀ ਦੇ ਵਿੱਚ ਇਹ ਮਿਲਦੀ ਮਿਲੀ ਹੈਗੀ ਹੈ ਜਿਹੜਾ ਰਜਿੰਦਰ ਔਫ ਗੋਰਾ ਹੈਗਾ ਉਹਦੇ ਜਦ ਮਾਨਸਾ ਦੇ ਵਿੱਚ ਮਾਮਲਾ ਦਰਜ ਹੈਗਾ ਮਾਮਲਾ ਕੀ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜਾ ਹੈਗਾ ਆ ਟੀਨੂ ਮੁੱਖ ਸਰਗਨਾ ਸੀਗਾ ਜਿਹੜਾ ਸਰਗਨਾ ਨੂੰ ਭਜਾਇਆ ਗਿਆ ਸੀ ਪੁਲਿਸ ਕਸਟਡੀ ਚ ਉਸ ਮਾਮਲੇ ਦੇ ਵਿੱਚ ਮਾਨਸਾ ਦੇ ਵਿੱਚ ਮਾਮਲਾ ਦਰਜ ਆਏਗਾ ਇਸ ਤੋਂ ਇਸ ਦੇ ਵਿੱਚ ਪੁਲਿਸ ਵੱਲੋਂ ਡਿਗਾਈ ਨਾਲ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ ਡੀਐਸਪੀ ਨੇ ਕਿਹਾ ਉਹ ਇਸ ਮਾਮਲੇ ਦੇ ਵਿੱਚ ਜਾਂਚ ਕਰਨਗੇ ਤੇ ਹੋਰ ਵੀ ਕਈ ਵੱਡੇ ਘਰਾਸੇ ਹੋ ਸਕਦੇ ਨੇ ਕਿਸ ਤਰ੍ਹਾਂ ਨਾਰਜਿੰਦਰ ਗੋਰਾ ਨੇ ਲਾਰੈਂਸ ਮਸ਼ਰੂਹੀ ਦੇ ਜਿਹੜਾ ਸਰਗਨਾ ਹੈਗਾ ਟੀਨੂ ਜਿਹੜਾ ਹਰਿਆਣਾ ਦਾ ਰਹਿਣ ਵਾਲਾ ਉਸ ਨੂੰ ਮਾਨਸਾ ਤੋਂ ਪੁਲਿਸ ਕਸਟਡੀ ਦੀ ਹरासत ਤੋਂ ਭਜਾਇਆ ਸੀਗਾ ਸਾਡੇ ਹਿਸਟਰੀ ਆਫ ਦਿ ਸੀਨੀਅਰ ਆਫਸਰ ਆਨ ਦੀ ਹਿਦਾਤਾ ਮੁਤਾਬਕ ਹੈ ਸਾਡੇ ਮਾਨਯੋਗ ਏਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਰੇ ਨਸਲਾਂ ਦੇ ਖਿਲਾਫ ਉਹਦੇ ਤਹਿਤ ਜਿਹੜੇ ਹੈ ਅਫਰਡਿੰਗ ਇੰਸਪੈਕਟਰ ਹਰਬੰਸ ਸਿੰਘ ਤੇ ਨਾਲ ਦੀ ਟੀਮ ਇਲਾਕੇ ਵਿੱਚ ਸੀਗੀ ਤੇ ਉੱਥੇ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਉਹਦੇ ਵਿੱਚ ਨੀਰਜ ਕੁਮਾਰ ਨੀਰਜ ਕੁਮਾਰ ਵਾਸੀ ਸ਼ਾਮਲਾਪੁਰ ਇਹ ਜਿਹੜਾ ਹੈਗਾ ਇਹ اپنی ਸਕੂਟਰੀ ਦੇ ਉੱਪਰ ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ ਨਸ਼ੇ ਦੀ ਸਪਲਾਈ ਦਾ heroin ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨਿਆਣਾ ਕਾਫੀ ਦੇਰ ਤੋਂ ਹੀ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਇਹ ਸਰ ਤੁਸੀਂ ਜਗ੍ਹਾ ਤੋਂ ਕਾਬੂ ਹਾਂ ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ 13 ਸ਼ਿਵਲਾਪੁਰੀ ਦੇ ਵਿੱਚ ਉਹਦੇ ਬਾਹਰ ਹੀ ਨੇੜੇ ਨੂੰ ਉਥੇ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਤੇ ਫਿਰ ਮੇਰੀ ਮਜੂਰਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤਾਂ ਫਿਰ ਇਹਦੇ ਟਿੱਕੀ ਦੇ ਵਿੱਚੋਂ ਦੀ ਸਕੂਟਰੀ ਵੀ ਸੀਟ ਦੇ ਥੱਲੋਂ 760 ਗ੍ਰਾਮ ਫਿਰ ਇੰਦਰੀ ਗ੍ਰਾਮ ਜੀ ਸਰ ਇਹ ਕਿੰਨੇ ਸਮੇਂ ਚੋਂ ਇਹ ਕੰਮ ਕਰ ਰਹੇ ਹੋ? ਤਕਰੀਬ ਪੁਰਾਣਾ ਹੀ ਕਰ ਰਿਹਾ ਚਾਰ ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈ ਜੀ ਸਰ ਪਹਿਲੇ ਵੀ ਕੰਮ ਕਰਦਾ ਰਿਹਾ ਹਾਂ ਹਾਂ ਪਹਿਲੇ ਵੀ ਇਹਦੇ ਦੋ ਮਕਦਮੇ ਦਰਜ ਹੈ ਸਰ ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਮਕਦਮਾ ਹੋਵੇ ਜਾਂ ਹੀਰੋਨ ਦਾ ਹੋਵੇ ਜਾਂ ਪੀਮ ਦਾ ਹੋਵੇ ਉਹ ਬਾਹਰ ਆ ਕੇ ਤੇਰੇ ਹੀ ਕੰਮ ਸ਼ੁਰੂ ਕਰ ਦਿੰਦੇ ਆ ਸਾਨੂੰ ਨਾ ਵਸੇ ਕੀ ਮਤਲਬ ਕੋਈ ਸਾਡਾ ਜਿਹੜਾ ਨਾ ਪ੍ਰੋਵੈਂਟਿਵ ਐਕਸ਼ਨ ਲੈਣਾ ਕੰਮ ਹੁੰਦਾ ਹੈਗਾ ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਆ ਵਾਕੂ ਵੀ ਠੀਕ ਹੈ ਉਸ ਤੋਂ ਬਾਅਦ ਆ ਕੇ ਕੁਛ ਇੱਕ ਬੰਦੇ ਜੇਲ੍ਹ ਤੋਂ ਸੁਧਰ ਜਾਂਦੇ ਆ ਤੇ ਕੁਝ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਤੇ ਸਰੀ ਇਕੱਲਾ ਨਹੀਂ ਇਹਦੇ ਨਾਲ ਫੁਰਦੀ ਹੈ ਇਹਦੇ ਨਾਲ ਹੈ ਹੋਰ ਵੀ ਹੈਗਾ ਤੇ ਇਹਦੀ ਅੱਗੇ ਪੁੱਛ ਗਿਛ ਵਿੱਚ ਇਹਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ ਇਸੇ ਜਿਹੜੇ ਲੋਕ ਆਹ ਕੰਮ ਕਰਦੇ ਨੇ ਇਨਸ਼ਾਅੱਲਾ ਫਲਾਈਪ ਹੋਦੇ ਨੇ ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ ਉਹਨਾਂ ਨੂੰ ਕੀ ਚਾੜ੍ਹ ਨਹੀਂ ਕਿ ਇਹ ਕੋਈ ਨਾ ਤਾਂ ਨਤੀਜਾ ਮਾੜਾ ਹੀ ਹੈ ਸਿਹਤ ਪੱਖੋਂ ਵੀ ਮਾੜਾ ਹੈਗਾ ਤੇ ਅਸੀਂ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ ਪਰਿਵਾਰ ਦੇ ਬੋਲੀਆਂ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਨੇ ਪਰਿਵਾਰ ਦੇ ਵਿੱਚ ਵੀ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ ਬਟ ਇਜ਼ੀ ਮਨੀ ਵੇਖਤੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ ਸਾਡਾ ਜਿਹੜਾ ਫਰਜ਼ ਹੈਗਾ ਅਸੀਂ ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈ ਕਿ ਸਾਡੇ ਦੋ ਤੁਸੀਂ ਉਹ ਪਰੇ ਦੇ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਗਹਿਣਾ ਇਸਦੇ ਨਾਲ ਜਾਂ ਜਿਹੜੇ ਹੋਗਣ ਨੂੰ ਉਹਨਾਂ ਦੇ ਨਾਲ ਜਿਹੜੇ ਹੈਗੇ ਚਾਹਤਾ ਦਾ ਨਾਮ ਨਾਲ ਸਮਝੋ ਦੇਖੋ ਇਹ ਇਹ ਪੁਰਾਣਾ ਬੰਦਾ ਹੈਗਾ ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ ਇਹਦੇ ਨਾਲ ਅੱਗੇ ਜਿਹੜਾ ਗੋਲਾ ਬੰਦਾ ਹੈਗਾ ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆ ਤੇ ਇਹਦੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਅਸੀਂ 2 ਦਿਨ ਪਹਿਲਾਂ ਇੱਕ ਮੁਕਦਮਾ ਦਰਜ ਕੀਤਾ ਹੈਗਾ ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ ਤੇ ਇਹਦਾ ਜਿਹੜਾ ਸਬੰਧ ਹੈਗਾ ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ ਉਹਦੇ ਕੋਲੋਂ ਵੀ ਇਹ ਹਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਅਸੀਂ ਉਹਦੇ ਨਾਲ ਆ ਉਹਦੀ ਵਾਈਫ ਜਿਹੜੀ ਹੈਗੀ ਆ ਉਹ ਵੀ ਇਨਵੋਲਵ ਸੀਗੀ ਉਹਦੀ ਮਦਰ ਵੀ ਇਨਵੋਲਵ ਸੀਗੀ ਇਹ ਸਪਲਾਈ ਲੁਧਿਆਣਾ ਚ ਕੰਨੀ ਲੁਧਿਆਣਾ ਤੋਂ ਬਾਹਰ ਹੁੰਦੀ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ ਲੁਧਿਆਣੇ ਚ ਨਾ ਤਾਂ ਨੈਟਵਰਕ ਕਾਫੀ ਚੱਲ ਰਿਹਾ ਜਿਸ ਬੇਸ ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮੁਕਦਮਾ ਦਰਜਾ ਉਹਦੇ ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ ਚ ਵੀ ਅਰੈਸਟ ਹੋਏ ਬੰਦੇ ਇਹ ਦੇਖੋ ਲਗ ਲਗ ਜਗ੍ਹਾ ਤੋਂ ਲੈ ਕੇ ਆਉਂਦੇ ਆ ਵੈਸੇ ਫਿਲਹਾਲ ਜੋ ਸਾਹਮਣੇ ਆਇਆ ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ ਉਹ ਹੋ ਰਹੀ ਹੈਗੀ ਹੈ ਬਾਰਡਰ ਦੇ ਨਾਲ ਹੋ ਰਿਹਾ ਤਾਂ ਕਿ ਇਹ ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਚੰਦੇ ਹੈਗੇ ਆ ਉਹ ਸਾਨੂੰ ਕਲੀਅਰ ਹੋਏਗਾ ਅਕਸਰ ਤੁਸੀਂ ਗੋਰੇ ਦੇ ਨਾਮ ਲਿਆ ਉਹ ਵੀ ਇੱਥੇ ਦਾ ਰਹਿਣਾ ਹਾਂ ਗੋਰਾ ਵੀ ਜਿਹੜਾ ਹੈਗਾ ਉਹ